ਪੋਹ ਦਾ ਮਹੀਨਾ ਸਿੱਖ ਧਰਮ ਵਿੱਚ ਬੜਾ ਅਹਿਮੀਅਤ ਰੱਖਦਾ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਦੇ ਜੋ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਉਪਰੰਤ ਸਰਸਾ ਨਦੀ ਦੇ ਕਿਨਾਰੇ 'ਚ ਪਰਿਵਾਰ ਵਿਛੋੜਾ ਹੋਇਆ। ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਨਾਲ ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਨਾਲ ਅਲੱਗ ਹੋ ਗਏ। ਤਾਂ ਸਿੱਖ ਸਾਰੇ ਹੀ ਬੜੇ ਇਸ ਵਕਤ ਮੁਸੀਬਤ ਦੇ ਵਿੱਚ ਸੀ, ਕਿਉਂਕਿ ਉਹਨਾਂ ਦੇ ਕੋਲ ਰਹਿਣ ਨੂੰ ਕੋਈ ਜਗ੍ਹਾ ਨਹੀਂ ਸੀ। ਆਸਰਾ ਲੱਭਦੇ ਸੀ ਵੀ ਕਿਤੇ ਨਾ ਕਿਤੇ ਕੋਈ ਸਾਨੂੰ ਰਹਿਣ ਵਾਸਤੇ ਕੋਈ ਜਗ੍ਹਾ ਮਿਲ ਜਾਵੇ। ਮਾਤਾ ਗੁਜਰੀ ਜੀ ਨੇ ਆਪਣੇ ਪਤੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਆਪਣੇ ਹੱਥੀਂ ਧਰਮ ਦੀ ਰੱਖਿਆ ਲਈ ਸ਼ਹਾਦਤ ਦੇਣ ਵਾਸਤੇ ਤੋਰਿਆ ਸੀ। ਪਤੀ ਦੀ ਸ਼ਹਾਦਤ ਉਪਰੰਤ ਆਪਣੇ ਲਾਲ ਗੋਬਿੰਦ ਰਾਏ ਦਾ ਧਿਆਨ ਵੀ ਰੱਖਿਆ। ਤਾਂ ਐਸੀ ਔਖੀ ਘੜੀ ਦੇ ਸਮੇਂ ਉਹ ਚੜ੍ਹਦੀ ਕਲਾ ਵਿੱਚ ਰਹੇ, ਬੜੇ ਦਲੇਰ ਸਨ। ਇਹ ਕਿਹਾ ਜਾਂਦਾ ਹੈ ਕਿ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਇਸੇ ਲਈ ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਨੂੰ ਲੈ ਕੇ ਸੁਰੱਖਿਆ ਸਥਾਨ ਤੇ ਜਾਣਾ ਠੀਕ ਸਮਝਿਆ। ਪੋਹ ਦਾ ਮਹੀਨਾ, ਕੜਾਕੇ ਦੀ ਠੰਡ, ਮੌਸਮ ਬੜਾ ਖਰਾਬ ਸੀ, ਵੈਰੀ ਦਾ ਵੀ ਖਤਰਾ ਸੀ, ਫੇਰ ਵੀ ਉਹ ਚੱਲਦੇ ਰਹੇ ਸਨ। ਅਚਾਨਕ ਮਾਤਾ ਜੀ ਨੂੰ ਇੱਕ ਝੁੱਗੀ ਦਿਖਾਈ ਦਿੱਤੀ ਜਿਸ ਵਿੱਚ ਦੀਵਾ ਬਲ ਰਿਹਾ ਸੀ। ਆਪਾਂ ਪਹਿਲੇ ਭਾਗ ਵਿੱਚ ਇਹ ਗੱਲਬਾਤ ਕਰ ਚੁੱਕੇ ਹਾਂ ਕਿ ਇਹ ਝੁੱਗੀ ਕੁੰਮੇ ਮਾਸ਼ਕੀ ਦੀ ਸੀਗੀ। ਉਹ ਝੁੱਗੀ ਵੱਲ ਨੂੰ ਤੁਰ ਪਏ। ਉਹ ਕੁੰਮੇ ਮਾਸ਼ਕੀ ਦੀ ਝੁੱਗੀ ਸੀ। ਮਾਤਾ ਗੁਜਰੀ ਜੀ ਨੇ ਮਾਸ਼ਕੀ ਨੂੰ ਬੜੀ ਨਿਮਰਤਾ ਸਹਿਤ ਆਖਿਆ ਕਿ ਉਹ ਉਹਨਾਂ ਨੂੰ ਇੱਕ ਰਾਤ ਆਪਣੀ ਝੁੱਗੀ ਦੇ ਵਿੱਚ ਕੱਟ ਲੈਣ ਦੇਵੇ। ਮਾਸ਼ਕੀ ਨਰਮ ਦਿਲ ਸੀਗੀ ਅਤੇ ਉਸ ਨੂੰ ਇਹ ਵੀ ਡਰ ਸੀ ਕਿ ਕਿਤੇ ਜੇ ਹਕੂਮਤ ਨੂੰ ਪਤਾ ਲੱਗ ਗਿਆ, ਮੁਗਲਾਂ ਨੂੰ ਪਤਾ ਲੱਗ ਗਿਆ ਤਾਂ ਉਹਦਾ ਕੀ ਹੋਏਗਾ। ਪਰ ਫਿਰ ਵੀ ਉਸ ਨੇ ਬਜ਼ੁਰਗ ਮਾਤਾ ਜੀ ਅਤੇ ਛੋਟੇ ਮਾਸੂਮ ਬੱਚਿਆਂ ਉੱਤੇ ਰਹਿਮ ਕੀਤਾ ਅਤੇ ਉਹਨਾਂ ਨੂੰ ਰਾਤ ਬਤੀਤ ਕਰਨ ਲਈ ਕਹਿ ਦਿੱਤਾ। ਹੁਣ ਹੀ ਦੇਖੋ, ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਦਸ਼ਮੇਸ਼ ਪਿਤਾ ਦੇ ਮਾਤਾ ਜੀ ਇੱਕ ਝੁੱਗੀ ਵਾਲੇ ਤੋਂ ਰਾਤ ਕੱਟਣ ਲਈ ਇਜਾਜ਼ਤ ਮੰਗ ਰਹੇ ਹਨ। ਕਿੱਥੇ ਗੁਰੂ ਜੀ ਦੇ ਦਰਬਾਰ ਵਿੱਚ ਹਜ਼ਾਰਾਂ ਸੰਗਤਾਂ ਠਹਿਰਦੀਆਂ ਸਨ, ਲੰਗਰ ਛਕਦੀਆਂ ਸਨ, ਤੇ ਕਿੱਥੇ ਅੱਜ ਗੁਰੂ ਜੀ ਦੇ ਲਾਲ ਤੇ ਪਿਆਰੇ ਮਾਤਾ ਜੀ ਭੁੱਖਮ ਭਾਣੇ ਇੱਕ ਝੁੱਗੀ ਵਿੱਚ ਰਾਤ ਕੱਟਣ ਲਈ ਮਜਬੂਰ ਹਨ। ਤਿੰਨਾਂ ਨੇ ਕੁੰਮੇ ਮਾਸ਼ਕੀ ਦੀ ਝੁੱਗੀ ਦੇ ਵਿੱਚ ਰਾਤ ਗੁਜ਼ਾਰੀ। ਉਸ ਤੋਂ ਅਗਲੀ ਰਾਤ ਵੀ ਉੱਥੇ ਹੀ ਠਹਿਰੇ। ਝੁੱਗੀ ਵਿੱਚ ਇੱਕ ਲਕਸ਼ਮਣੀ ਨਾਂ ਦੀ ਔਰਤ ਸੀਗੀ। ਉਹ ਔਰਤ ਬ੍ਰਾਹਮਣ ਔਰਤ ਸੀ। ਉਸਨੇ ਰੋਟੀ ਪਾਣੀ ਦੀ ਸੇਵਾ ਕੀਤੀ। ਇਸ ਬ੍ਰਾਹਮਣ ਔਰਤ ਨੇ ਮਾਤਾ ਜੀ ਦੀ ਸਤਿਕਾਰ ਸਹਿਤ ਦਿਲ ਲਾ ਕੇ ਸੇਵਾ ਕੀਤੀ। ਕੁਦਰਤ ਦੀ ਖੇਡ ਦੇਖੋ, ਗੁਰੂ ਜੀ ਦੇ ਮਾਤਾ ਜੀ ਅਤੇ ਛੋਟੇ ਲਾਲਾਂ ਨੂੰ ਕਿਵੇਂ ਮਹਿਲਾਂ ਵਿੱਚੋਂ ਕੁੰਮੇ ਮਾਸ਼ਕੀ ਦੀ ਝੁੱਗੀ ਦੇ ਵਿੱਚ ਆਣ ਪਹੁੰਚਾਇਆ।
ਕਿੰਨਾ ਹੌਸਲਾ ਸੀ ਮਾਤਾ ਗੁਜਰੀ ਜੀ ਦਾ, ਜੋ ਭੋਰਾ ਵੀ ਨਹੀਂ ਡੋਲੇ। ਜ਼ਿੰਦਗੀ ਦਾ ਅਹਿਮ ਗੁਣ ਹਿੰਮਤ ਹੈ। ਬਾਕੀ ਹੋਰ ਗੁਣ ਹਿੰਮਤ ਹੋਣ ਦੇ ਸਦਕਾ ਆਪ ਮੁਹਾਰੇ ਹੀ ਆ ਜਾਂਦੇ ਹਨ। ਸਾਨੂੰ ਵੀ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਕਿ ਹਿੰਮਤ ਕਦੇ ਨਹੀਂ ਹਾਰਨੀ ਚਾਹੀਦੀ। ਮਾਤਾ ਜੀ ਬਜ਼ੁਰਗ ਸਨ, ਇੰਨਾ ਔਖਾ ਵੇਲ ਵਕਤ ਸੀਗਾ, ਪਰ ਫਿਰ ਵੀ ਵੇਖ ਲਓ ਉਹਨਾਂ ਹਿੰਮਤ ਨਹੀਂ ਹਾਰੀ। ਜਿੱਤ ਪ੍ਰਾਪਤ ਕਰਨ ਲਈ ਆਪਣੇ ਇਰਾਦਿਆਂ ਨੂੰ ਮਜ਼ਬੂਤ ਅਤੇ ਦ੍ਰਿੜ ਰੱਖਣਾ ਚਾਹੀਦਾ ਹੈ। ਦੁਨੀਆ ਤਾਂ ਐਵੇਂ ਮੁਸੀਬਤਾਂ ਤੋਂ ਡਰਦੀ ਹੈ। ਹਿੰਮਤ ਅਤੇ ਮਜ਼ਬੂਤ ਇਰਾਦਿਆਂ ਦੀ ਜਿੱਤ ਹਮੇਸ਼ਾ ਇੰਤਜ਼ਾਰ ਕਰਦੀ ਹੈ। ਅੱਜ ਇੰਨਾ ਹੀ, ਬਾਕੀ ਅਗਲੇ ਭਾਗ ਦੇ ਵਿੱਚ ਹੋਰ ਵੀ ਵਿਸਥਾਰ ਦੇ ਵਿੱਚ ਗੱਲਬਾਤ ਕਰਾਂਗੇ। ਅਗਰ ਤੁਸੀਂ ਅਜੇ ਤੱਕ S T V Surrey Paul Waraich ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਓ ਅਤੇ ਬੈਲ ਦਾ ਸਾਈਨ we on ਕਰ ਲਓ। ਅਤੇ ਇੱਕ ਹੋਰ ਤੁਹਾਡੇ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ। ਜੇ ਤੁਹਾਡਾ ਕੋਈ ਸੁਝਾਅ ਹੈ ਤਾਂ ਉਹ ਵੀ ਤੁਸੀਂ ਥੱਲੇ ਜ਼ਰੂਰ ਲਿਖ ਕੇ ਭੇਜਿਓ। ਧੰਨਵਾਦ।